ਜਾ ਰਹੀ ਉਸ ਨੂੰ ਲੈ ਕੇ
ਜਿਹੜਾ ਦਿੱਲੀ ਹੈਪਨਿੰਗ ਹੋਈ ਆ, ਉਹਦੇ ਸੰਬੰਧ ਦੇ ਵਿੱਚ ਮਾਨਯੋਗ ਸੀਪੀ ਸਾਹਿਬ ਵੱਲੋਂ, ਮੈਡਮ ਧਨਪ੍ਰੀਤ ਕੌਰ ਜੀ ਵੱਲੋਂ ਸਪੈਸ਼ਲ ਚੈਕਿੰਗ ਕੀਤੀ ਗਈ ਹੈ, ਜਿਹਦੇ ਵਿੱਚੋਂ ਆਪਣੇ ਜਿਹਦੇ ਵਿੱਚੋਂ ਜੁਆਇੰਟ ਸੀਪੀ ਸਾਹਿਬ, ਡੀਸੀਪੀ ਸਾਹਿਬ ਢਿੱਲੋਂ ਸਾਹਿਬ, ਮੈਂ, ਸਾਡੀ ਅਲੱਗ-ਅਲੱਗ ਲੱਗੀ ਹੈ ਸਟੇਸ਼ਨਾਂ ਤੇ ਡਿਊਟੀ ਤੇ ਚੈਕਿੰਗ ਕਰ ਰਹੇ ਹਾਂ ਪ੍ਰੋਪਰ, ਕੋਈ ਵੀ ਜਿਹੜੀ ਹੈਗੀ ਪੰਜਾਬ ਦੇ ਵਿੱਚ ਇਦਾਂ ਦੀ ਘਟਨਾ ਨਾ ਹੋਵੇ।
ਕੋਈ ਸ਼ੱਕੀ ਬੰਦਾ ਪਾਇਆ ਗਿਆ ਇਸ ਨੂੰ ਲੈ ਕੇ? ਕੋਈ ਇਦਾਂ ਕਿਸੇ ਦਾ ਸ਼ੱਕ ਵਗੈਰਾ ਕੋਈ ਸਟੇਸ਼ਨ ਦੇ ਵਿੱਚ ਇੱਦਾਂ ਦਾ?
ਜਿਹੜੇ ਇੱਕ ਦੋ ਬੰਦੇ ਸ਼ੱਕੀ ਫੜੇ ਅਸੀਂ, ਬਾਹਰੋਂ ਆਏ, ਥਾਣੇ ਤਿੰਨ ਨੰਬਰ ਲੈ ਗਏ ਆ, ਉਹਦੀ ਪੁੱਛਗਿੱਛ ਕਰਕੇ ਦੇਖਦੇ ਕਿੱਥੋਂ ਆਏ ਆ।
ਅੱਛਾ।
ਕੋਈ ਬਿਹਾਰ ਤੋਂ ਆਇਆ ਜਾਂ ਕੋਈ ਯੂਪੀ ਤੋਂ ਹੈਗਾ, ਚੈੱਕ ਕਰਦੇ ਸਮਾਨ ਸਮੂਨ ਜਿਹੜਾ ਹੈਗਾ।
ਜਲੰਧਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਜਲੰਧਰ ਵਾਸੀਆਂ ਨੂੰ ਇਹ ਅਪੀਲ ਆ ਕਿ ਕੋਈ ਤੁਹਾਨੂੰ ਲਵਾਰਸ ਚੀਜ਼ ਮਿਲਦੀ ਹੈ, ਕੋਈ ਵੀ ਇਦਾਂ ਦੀ ਚੀਜ਼ ਮਿਲਦੀ ਹੈ, ਕੋਈ ਗੱਡੀ ਖੜੀ ਲਵਾਰਸ ਮਿਲਦੀ ਹੈ, ਕੋਈ ਮੋਟਰਸਾਈਕਲ, ਕੋਈ ਸਕੂਟਰ, ਕੋਈ ਟੇਪਾਂ ਨਾਲ, ਕੋਈ ਇਲੈਕਟ੍ਰੋਨਿਕ ਚੀਜ਼ ਮਿਲਦੀ ਹੈ, ਉਸੇ ਵੇਲੇ ਸਾਨੂੰ ਪਚਾਨਵੇਂ ਨੌਂ ਉਨੱਤੀ ਅਠਾਰਾਂ ਪੰਜ ਸੌ ਇਤਲਾਹ ਦਿਓ, ਅਸੀਂ ਘਟਨਾ ਨੂੰ ਜਿਹੜਾ ਹੈਗਾ ਉਹ ਬਚਾ ਬਚਾਈਏ।